ਆਸਟ੍ਰੇਲੀਆ ਜਾਣ ਦੇ ਚਾਹਵਾਨਾਂ ਦੇ ਲਈ ਇਹ ਵੱਡੀ ਖਬਰ। ਸੋ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਦੇ ਨਿਯਮ ਕੀਤੇ ਨੇ ਹੋਰ ਸਖਤ। ਸੋ ਬੈਂਕ ਅਕਾਊਂਟ ਦੇ ਵਿੱਚ ਦਿਖਾਉਣੇ ਪੈਣਗੇ 16,29,000 ਰੁਪਏ। ਆਸਟ੍ਰੇਲੀਆ ਨੇ ਬਚਤ ਦੀ ਸ਼ਰਤ ਦੇ ਵਿੱਚ 41% ਦਾ ਵਾਧਾ ਕੀਤਾ ਹੈ। ਸੋ 10 ਮਈ ਤੋਂ ਇਹ ਲਾਗੂ ਹੋਣ ਜਾਣਗੇ ਨਿਯਮ। ਸਨੀ ਪਾਟੀਆ ਦੇ ਨਾਲ India News Punjab ਦੀ ਹੋਈ ਇੱਕ ਖਾਸ ਗੱਲਬਾਤ।
ਫੰਡਸ ਨੂੰ ਲੈ ਕੇ ਜਿਹੜੇ ਬਦਲਾਵ ਕੀਤੇ ਗਏ ਨੇ, ਆਲਮੋਸਟ ਆਸਟ੍ਰੇਲੀਆ ਜੋ ਵੀ ਸਟੂਡੈਂਟ ਜਾਂਦਾ ਹੈ, ਉਹ ਆਪਣੇ ਆਪਣੇ ਸਪਾਊਸ ਦੇ ਤੇ ਆਪਣੇ ਬੱਚੇ ਦੇ ਜਿਹੜੇ ਫੰਡਸ ਆਪਣੇ ਅਕਾਊਂਟ 'ਚ ਸ਼ੋਅ ਕਰਦਾ ਸੀਗਾ, sort of we can say it's a living cost ਜਿਹਨੂੰ ਸ਼ੋਅ ਕਰਦਾ ਸੀਗਾ ਕਿ ਜੇ ਮੇਰੇ ਕੋਲ ਪੈਸਾ ਹੈਗਾ, ਮੈਂ ਉੱਥੇ ਜਾ ਕੇ ਆਪਣੀ ਵਾਈਫ ਨੂੰ ਵੀ ਸੈਟਲ ਕਰ ਸਕਦਾ ਤੇ ਅਗਰ ਉਹ ਬੱਚੇ ਨੂੰ ਨਾਲ ਲੈ ਕੇ ਜਾ ਰਿਹਾ ਤੇ ਉਹਦੀ ਪੜ੍ਹਾਈ ਦੇ ਉੱਤੇ ਵੀ ਮੈਂ ਖਰਚਾ ਕਰ ਸਕਦਾ। ਉਹ ਬਦਲਾਵ ਜਿਹੜੇ ਹੋਏ ਨੇ, ਤਕਰੀਬਨ ਤਕਰੀਬਨ 25-26 ਲੱਖ ਰੁਪਏ ਜਿਹੜੇ ਸ਼ੋਅ ਕਰਨੇ ਹੁੰਦੇ ਸੀ, ਉਹ 32-33 ਲੱਖ ਰੁਪਏ ਕਰਤੇ ਨੇ। ਆਲਮੋਸਟ 6 ਤੋਂ 7 ਲੱਖ ਰੁਪਏ ਇਨਕਰੀਜ਼ ਕੀਤੇ ਨੇ ਆਸਟ੍ਰੇਲੀਅਨ ਗਵਰਨਮੈਂਟ ਨੇ ਸ਼ੋਅ ਕਰਨ ਵਾਸਤੇ। ਸਟੂਡੈਂਟ ਦੇ ਉੱਤੇ ਥੋੜੀ ਨੈਗੇਟਿਵ ਇੰਪੈਕਟ ਤੇ ਆਏਗਾ ਹੀ ਆਏਗਾ, ਲੇਕਿਨ ਇਹ ਹੈਗਾ ਕਿ ਪੇਰੈਂਟਸ ਦੀ ਇਨਕਮ ਵੀ ਉਨੀ ਹੈ, ਕਿਉਂਕਿ ਕਿਸੇ ਦੀ ਇਨਕਰੀਜ਼ ਹੋ ਰਹੀ ਹੈ ਜਾਂ ਕੁਛ ਹੈ, ਕਿਉਂਕਿ ਬਿਜ਼ਨਸ ਪਰਸਨ ਕਿਤੇ ਨਾ ਕਿਤੇ ਘੁਮਾ ਕੇ ਕੁਛ ਨਾ ਕੁਛ ਸੈਟਲਮੈਂਟ ਕਰਕੇ ਸ਼ੋਅ ਕਰ ਸਕਦਾ ਹੈ। ਨਹੀਂ ਤੇ ਫਿਰ ਲੋਕੀ ਅਰੇਂਜਮੈਂਟਸ ਦੇ ਥਰੂ ਕਰਦੇ ਨੇ, ਸ਼ੋਅ ਵੀ ਕਰਾਉਂਦੇ ਨੇ ਜਾਂ ਜਿਵੇਂ ਵੀ ਹੈਗਾ ਰਿਲੇਟਿਵਸ ਦੀ ਹੈਲਪ ਲੈ ਕੇ ਵੀ ਸ਼ੋਅ ਕਰ ਸਕਦੇ ਨੇ। ਲੋਕੀ ਵੈਸੇ ਤੇ ਦੇਖਦੇ ਨੇ ਕਿ ਹੋਰ ਕੀ ਰਸਤਾ ਉਹਨਾਂ ਨੂੰ ਮਿਲ ਸਕਦਾ ਹੈ, ਕਿਵੇਂ ਮਿਲ ਸਕਦਾ ਹੈ, ਕਿਉਂਕਿ ਅਗਰ ਤਰੀਕੇ ਨਾਲ ਕਿਸੇ ਨੂੰ ਵੀ ਸਹੀ ਕੰਸਲਟੈਂਟ ਦੀ ਗਾਈਡੈਂਸ ਮਿਲ ਜਾਏ ਤੇ ਲੋਕੀ ਇਸ ਚੀਜ਼ ਨੂੰ ਪ੍ਰੈਫਰ ਕਰਦੇ ਨੇ। ਤੇ ਗਾਈਡੈਂਸ ਅਗਰ ਮਿਲੇਗੀ ਤੇ ਜੋ ਸੁਪਨਾ ਕਿਸੇ ਦਾ ਹੁੰਦਾ ਹੈ, ਉਹ ਅਗਰ ਉਹਨੂੰ ਸਾਕਾਰ ਕਰਨ ਪਿੱਛੇ ਐਫਰਟਸ ਕਰੇਗਾ ਤੇ ਉਹ ਸਾਕਾਰ ਕਰ ਸਕਦਾ ਹੈ।